ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਜੂਨ ਮਹੀਨੇ ਦੀਆਂ ਹੋਣ ਵਾਲੀਆਂ ਬਾਜੀਆਂ ਦੇ ਪੋਸਟਰ। ਬਾਜੀ ਆਈ ਜੀ ਬੀੜ, ਪਿੰਡ ਬੀੜ ਨੇੜੇ ਹੰਡਿਆਇਆ, ਮਿਤੀ 20/6/2025। ਜਿੱਤ ਇੱਕ ਦਿੱਤੀ ਜਾਊਗੀ ਜੀ। 40 ਕਬੂਤਰ ਐਂਟਰ ਕੀਤੇ ਜਾਣਗੇ ਤੇ ਐਂਟਰੀ ਫੀਸ ਹੋਊਗੀ 1300 ਰੁਪਈਆ। ਇਹ ਬਾਜੀ ਹੈਗੀ ਜੀ ਬੀੜ ਨੇੜੇ ਹੰਡਿਆਇਆ। ਫਿਰ ਆ ਗਿਆ ਜੀ ਪਿੰਡ ਰੰਗੀਆਂ, 22 ਜੂਨ 2025 ਨੂੰ ਬਾਜੀ ਹੈ। 70 ਕਬੂਤਰ ਐਂਟਰ ਕੀਤੇ ਜਾਣਗੇ ਜੀ ਤੇ 1700 ਰੁਪਈਆ ਐਂਟਰੀ ਫੀਸ ਹੋਊਗੀ। 20 ਜੂਨ ਤੱਕ ਐਂਟਰੀਆਂ ਲਈਆਂ ਜਾਣਗੀਆਂ ਜੀ। 22 ਜੂਨ ਦੀ ਬਾਜੀ ਹੈ ਇਹ, ਪਿੰਡ ਰੰਗੀਆਂ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਖੇੜੀ ਚਾਂਦਵਾ, ਸੰਗਰੂਰ ਜ਼ਿਲ੍ਹਾ। ਐਂਟਰੀ ਫੀਸ ਹੈਗੀ 1200 ਰੁਪਈਏ। ਮਿਤੀ ਹੈਗੀ ਹੈ 24/6/2025 ਤੇ ਇੱਥੇ ਪਹਿਲਾ ਨਾਮ ਦਿੱਤਾ ਜਾਊਗਾ ਜੀ ਕੱਪ ਤੇ ਐਂਟਰੀ ਫੀਸ 1200 ਰੁਪਈਏ ਇਹਦੀ। ਅਗਲੀ ਬਾਜੀ ਆ ਗਈ ਜੀ ਪਿੰਡ ਫਤਿਹ ਜਲਾਲ, ਜ਼ਿਲ੍ਹਾ ਆ ਗਿਆ ਜੀ ਜਲੰਧਰ। ਇਹ ਬਾਜੀ ਹੈਗੀ ਜੀ 19 ਜੂਨ 2025, ਦਿਨ ਹੈਗਾ ਜੀ ਵੀਰਵਾਰ। ਇੱਥੇ ਐਂਟਰੀ ਫੀਸ ਹੈਗੀ ਆ 1700 ਰੁਪਈਆ। ਪਹਿਲਾ ਨਾਮ ਹੈਗਾ ਜੀ ਕੂਲਰ, ਫਿਰ ਹੈਗਾ ਪੱਖਾ, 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 ਛੱਤ ਵਾਲਾ ਪੱਖਾ, ਜਾਲ ਤੇ ਹੈਗੇ ਆ ਕੱਪ। 10 ਤੱਕ ਨਾਮ ਆ ਜੀ ਉੱਥੇ। ਫਿਰ ਆ ਗਿਆ ਜੀ ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਆ ਗਿਆ ਜੀ ਮੋਗਾ। ਇਹ ਬਾਜੀ ਹੈਗੀ ਜੀ 5 ਜੁਲਾਈ 2025, ਦਿਨ ਆ ਗਿਆ ਜੀ ਸ਼ਨੀਵਾਰ। ਐਂਟਰੀ ਫੀਸ ਹੈਗੀ ਇਹਦੀ 2200 ਰੁਪਈਏ। ਪਹਿਲਾ ਨਾਮ ਫਰਿੱਜ, ਦੂਸਰਾ ਨਾਮ ਕੂਲਰ, ਤੀਸਰਾ ਨਾਮ ਹੈਗਾ ਜੀ ਪੱਖਾ। ਇਸ ਤੋਂ ਬਾਅਦ ਬਾਜੀ ਹੈਗੀ ਜੀ ਪਹਿਲਾ ਕਬੂਤਰਬਾਜੀ ਮੁਕਾਬਲਾ ਪਿੰਡ ਕੋਠਾ ਗੁਰੂ, ਜ਼ਿਲ੍ਹਾ ਆ ਗਿਆ ਜੀ ਬਠਿੰਡਾ। 28 ਜੂਨ ਦੀ ਬਾਜੀ ਹੈ ਜੀ ਇਹ। 5 ਤੋਂ 12 ਤੱਕ ਕੱਪ ਦਿੱਤੇ ਜਾਣਗੇ ਜੀ। ਪਹਿਲਾ ਨਾਮ ਹੋਊਗਾ ਮੋਟਰਸਾਈਕਲ, ਦੂਸਰਾ ਨਾਮ ਵਾਸ਼ਿੰਗ ਮਸ਼ੀਨ, ਤੀਸਰਾ ਨਾਮ ਕੂਲਰ, ਚੌਥਾ ਨਾਮ ਬੱਕਰਾ ਪਲੱਸ ਹੌਸਲਾ। ਇਸ ਤੋਂ ਬਾਅਦ ਬਾਜੀ ਹੈਗੀ ਜੀ ਪਿੰਡ ਕਲਾਸ਼, ਜ਼ਿਲ੍ਹਾ ਆ ਗਿਆ ਜੀ ਫਿਰੋਜ਼ਪੁਰ। ਇਹ ਬਾਜੀ ਹੈਗੀ ਹੈ ਜੀ 22/6/2025 ਦੀ, ਦਿਨ ਆ ਗਿਆ ਐਤਵਾਰ। ਇੱਥੇ ਵੀ ਐਂਟਰੀ ਫੀਸ ਹੈਗੀ ਹੈ 1700 ਰੁਪਈਆ। ਬਾਜੀ ਤਿੰਨ ਨੰਬਰਾਂ 'ਚ ਹੋਊਗੀ ਜੀ ਤੇ 80 ਕਬੂਤਰ ਐਂਟਰ ਕੀਤੇ ਜਾਣਗੇ। ਕਾਪੀ ਤੇ ਹੋਊਗਾ ਜੀ ਰਾਜਾ ਗਲੋਟੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ। ਧੰਨਵਾਦ।